ਤੁਸੀਂ ਦੇਖ ਰਹੇ ਹੋ ਪੰਜ ਪਾਣੀ ਨਿਊਜ਼ ਚੈਨਲ ਤੇ ਮੈਂ ਬਲਕਰਨ ਸਿੰਘ ਪੰਨੀਵਾਲਾ ਤੇ ਮੇਰੇ ਨਾਲ ਕੈਮਰਾਮੈਨ ਵਰਿੰਦਰ ਧੂੜੀਆ। ਜਿਵੇਂ ਤੁਹਾਨੂੰ ਪਤਾ ਹੈ ਕਿ ਅਸੀਂ ਵੱਖ-ਵੱਖ ਪਿੰਡਾਂ ਦਾ ਸਰਵੇ ਕਰਦੇ ਹਾਂ, ਲੋਕ ਸਭਾ ਦੇ ਇਲੈਕਸ਼ਨ ਜਿਹੜੇ ਨੇੜੇ ਆ ਚੁੱਕੇ ਆ ਤੇ ਲੋਕ ਸਭਾ ਦੇ ਇਲੈਕਸ਼ਨਾਂ ਬਾਰੇ ਆਪਾਂ ਪਿੰਡਾਂ ਦੇ ਵਿੱਚ ਜਾ ਕੇ ਸਰਵੇ ਕਰਦੇ ਹਾਂ ਵੀ ਕਿਹਦਾ ਮਾਹੌਲ ਹੈ ਤੇ ਕਿਹਨੂੰ ਲੋਕ ਚਾਹੁੰਦੇ ਆ। ਤੇ ਇਸੇ ਲੜੀ ਦੇ ਤਹਿਤ ਅੱਜ ਆਪਾਂ ਪਹੁੰਚੇ ਹਾਂ ਪਿੰਡ ਗੁਰੂਸਰ ਜੋਧਾ, ਜਿਹੜਾ ਲੰਬੀ ਅਸੈਂਬਲੀ ਹਲਕੇ ਦਾ ਪਿੰਡ ਹੈ ਤੇ ਬਠਿੰਡਾ ਲੋਕ ਸਭਾ ਹਲਕੇ ਦਾ ਪਿੰਡ ਹੈ। ਤੇ ਇੱਥੇ ਆਪਾਂ ਪੁੱਛਦੇ ਹਾਂ ਵੀ ਕਿਹੜੀ ਕਿਹੜੀ ਪਾਰਟੀ ਦਾ ਜ਼ੋਰ ਹੈ ਤੇ ਕਿਹਨੂੰ ਲੋਕ ਚਾਹੁੰਦੇ ਆ, ਆਪਾਂ ਗੱਲਬਾਤ ਕਰਦੇ ਹਾਂ ਜੀ। ਹਾਂਜੀ। ਅੱਛਾ ਹਾਂਜੀ, ਪਹਿਲਾਂ ਤਾਂ ਤੁਸੀਂ ਆਪਣਾ ਨਾਮ ਦੱਸੋ ਤੇ ਪਿੰਡ ਦੱਸੋ।
ਮੇਰਾ ਪਿੰਡ ਬੇਅੰਤ ਸਿੰਘ, ਮੇਰਾ ਪਿੰਡ ਗੁਰੂਸਰ ਯੋਧੇ, ਨਾਮ ਮੇਰਾ ਬੇਅੰਤ ਸਿੰਘ ਸੰਧੂ।
ਤੇ ਮ- ਮਤਲਬ ਤੁਹਾਨੂੰ ਕਿਹੜੀ ਪਾਰਟੀ ਚੰਗੀ ਲੱਗਦੀ ਹੈ, ਕਿਉਂਕਿ ਲੋਕ ਸਭਾ ਦੇ ਇਲੈਕਸ਼ਨ ਆ ਗਏ, ਪਹਿਲੀ ਜੂਨ ਨੂੰ ਵੋਟਾਂ ਹੈ ਤੇ ਬੜੇ ਨੇੜੇ ਆ ਗਏ, ਦਸ ਕੁ ਦਿਨ ਰਹਿ ਗਏ, ਤੇ ਕਿਹੜੀ ਪਾਰਟੀ ਤੁਹਾਨੂੰ ਚੰਗੀ ਲੱਗਦੀ ਹੈ ਤੇ ਕਿਹਦੀ ਪਾਰਟੀ ਦੀ ਸਪੋਰਟ ਕਰੋਗੇ?
ਐਤਕੀ ਕਾਂਗਰਸ ਪਾਰਟੀ ਬਹੁਤ ਵਧੀਆ ਸ- ਦੇ ਰਹੀ ਏ ਇਕੱਠ ਏ ਕਾਂਗਰਸ ਪਾਰਟੀ ਦਾ ਨਾ ਪਹਿਲਾ ਫੁੱਟ ਸੀ ਜਿਹੜੀ, ਐਤਕੀ ਪੂਰੀ ਇਕਜੁੱਟ ਹੋ ਕੇ ਕਾਮਯਾਬੀ ਕਰਦੇ ਪਏ ਨੇ। ਦੂਜੀਆਂ ਪਾਰਟੀਆਂ ਸਾਰੀਆਂ ਹੀ ਕਿਸਾਨਾਂ ਨੂੰ ਡੋਬਣ ਤੇ ਹੋਈਆਂ, ਇਹਨਾਂ ਕਿਸਾਨ ਦੀ ਬਾਂਹ ਫੜੀ ਏ। ਕਿਸਾਨ ਦਾ ਸਾਰਾ ਮਤਲਬ ਕਰਜ਼ੇ ਮਾਫ ਦੀ, ਐਮਐਸਪੀ, ਹੋਰ ਵੀ ਸਵਾਮੀਨਾਥਨ ਰਿਪੋਰਟ ਵੀ ਲਾਗੂ ਕਰਨ ਦਾ ਵਾਅਦਾ ਕੀਤਾ।
ਕਿਸ ਅਹ ਕਾਂਗਰਸ ਪਾਰਟੀ ਨੇ ਸਵਾਮੀਨਾਥਨ ਰਿਪੋਰਟ ਦੀ ਇੱਕ ਮਤਲਬ ਹਮਾਇਤ ਕੀਤੀ ਸੀ ਵੀ ਜਦੋਂ ਅਸੀਂ ਆਏ ਤੇ ਲਾਗੂ ਕਰਾਂਗੇ।
ਹਾਂਜੀ।
ਪਹਿਲਾਂ ਡਾਕਟਰ ਮਨਮੋਹਨ ਸਿੰਘ ਰਹਿ ਗਿਆ ਦਸ ਸਾਲ, ਉਦੋਂ ਉਹਨਾਂ ਨੇ ਲਾਗੂ ਨਹੀਂ ਕੀਤੀ। ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਚੱਕ ਕੇ ਜਿਹੜਾ ਆਪਣਾ ਇਸ਼ਟ ਹੈ ਤਲਵੰਡੀ ਸਾਬੋ ਵਾਲੇ ਪਾਸੇ ਹੱਥ ਕਰਕੇ ਕਿਹਾ ਸੀ ਵੀ ਮੈਂ ਭਾਵੇਂ ਆੜ੍ਹਤੀਆਂ ਦਾ ਕਰਜ਼ਾ, ਭਾਵੇਂ ਬੈਂਕਾਂ ਦਾ ਕਰਜ਼ਾ, ਸੋਸਾਇਟੀਆਂ ਦਾ ਮੈਂ ਸਾਰਾ ਮਾਫ ਕਰੂੰਗਾ ਤੇ ਮੈਂ ਨਸ਼ਾ ਚਾਰ ਹਫ਼ਤਿਆਂ 'ਚ ਖਤਮ ਕਰ ਦੂੰਗਾ, ਪਰ ਉਹਦੇ ਤੇ ਉਹ ਪੂਰੇ ਨਹੀਂ ਉਤਰੇ।
ਇਹਦਾ ਜੀ ਜਿਹੜੀਆਂ ਝੂਠੀਆਂ ਸਹੁੰਆਂ ਖਾਣੀਆਂ ਮਾੜੀਆਂ ਹੁੰਦੀਆਂ ਨੇ। ਨਹੀਂ, ਉਹਨਾਂ ਜੋ ਕੀਤਾ ਉਹਨਾਂ ਨੂੰ ਆਪਦੀ ਕਰਨੀ ਦਾ ਫਲ ਮਿਲ ਗਿਆ। ਪਾਰਟੀ ਨੇ ਉਹਨਾਂ ਨੂੰ ਪਾਰਟੀ ਚੋਂ ਬਾਹਰ ਕਰ ਦਿੱਤਾ। ਅੱਜ ਉਹਨਾਂ ਦੇ ਪੱਲੇ ਕੁਝ ਨਹੀਂ ਰਹਿ ਗਿਆ। ਜਿਹੜੇ ਮੋਢੀ ਬਣਦੇ ਸੀ ਅੱਜ ਪਿਛੋਕੜ ਤੇ ਚਲੇ ਗਏ।
ਅੱਛਾ, ਇਹਦਾ ਮਤਲਬ ਵੀ ਤੁਸੀਂ ਨੁਕਸ ਕੱਢਦੇ ਹੋ ਕੈਪਟਨ ਅਮਰਿੰਦਰ ਸਿੰਘ ਤੇ ਤੇ ਕਾਂਗਰਸ ਕਾਂਗਰਸ ਪਾਰਟੀ ਦੇ ਵਿੱਚ ਕੋਈ ਨੁਕਸ ਨਹੀਂ?
ਕੋਈ ਨੁਕਸ ਨਹੀਂ ਜੀ। ਇਹਨਾਂ ਲੀਡਰਾਂ 'ਚ ਨੁਕਸ ਸੀ, ਉਹ ਪੂਰੇ ਹੋ ਗਏ। ਜਿਹੜੇ ਘਟੀਆ ਲੀਡਰ ਸੀ ਉਹ ਬਾਹਰ ਚਲੇ ਗਏ, ਬੀਜੇਪੀ 'ਚ ਚਲੇ ਗਏ। ਆ- ਅੱਜ ਲੀਡਰ ਇੱਕ ਤੋਂ ਇੱਕ ਵੱਧ ਏ। ਰਾਜਾ ਵੜਿੰਗ ਬਹੁਤ ਵਧੀਆ ਪਾਰਟੀ ਨੂੰ ਦੇ ਰਹੇ ਨੇ ਅਗਾਊਂ।
ਹਰ ਚੀਜ਼ ਹੀ ਕਾਂਗਰਸ ਪਾਰਟੀ ਅੱਗੇ ਲੈ ਕੇ ਆ ਰਹੀ ਤੇ ਲੋਕ ਵੀ ਕਾਂਗਰਸ ਦੇ ਨਾਲ ਜੁੜ ਗਏ ਨੇ। ਜੋ ਕਾਂਗਰਸ ਦੀ ਫੁੱਟ ਸੀ, ਉਹ ਅੱਜ ਨਹੀਂ ਰਹੀ, ਅੱਜ ਏਕਤਾ ਪੂਰੀ।
ਨਹੀਂ ਬਾਈ ਜੀ, ਪ- ਪਹਿਲਾਂ ਅ- ਅਕਾਲੀ ਦਲ ਪਾਰਟੀ ਸੀਗੀ, ਕੰਮ ਤਾਂ ਉਹਨਾਂ ਨੇ ਬਹੁਤ ਵਧੀਆ ਕੀਤੇ ਸੀਗੇ। ਹੁਣ ਜਿਹੜੀ ਆਮ ਆਦਮੀ ਪਾਰਟੀ ਹੈ, ਕੰਮ ਇਹ ਵੀ ਲੋਕ ਕਹਿ ਰਹੇ ਆ ਬਹੁਤ ਵਧੀਆ ਕਰ ਰਹੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਇਹ ਜਿਹੜੀ ਜੀ ਅਕਾਲੀ ਦਲ ਦੀ ਪਾਰਟੀ ਪਹਿਲਾਂ ਵਧੀਆ ਰਹਿ ਗਈ, ਹੁਣ ਜਦੋਂ ਦੀਆਂ ਬੇਅਦਬੀਆਂ ਹੋਈਆਂ ਨੇ, ਬੇਹਿਸਾਬਾ ਲੋਕਾਂ ਦਾ ਨਾਰਾਜ਼ਗੀ ਏ। ਲੋਕ ਇਹਨਾਂ ਦੀ ਬਾਂਹ ਨਹੀਂ ਫੜਦੇ, ਇਹ ਤਰਲੇ ਲੈਂਦੇ ਫਿਰਦੇ, ਕਦੇ ਕਿਤੇ ਜਾਂਦੇ, ਕਦੇ ਕਿਤੇ ਜਾਂਦੇ ਨੇ, ਪਰ ਅੱਗੋਂ ਕੋਈ ਹੰਗਾਰਾ ਨਹੀਂ ਭਰਦਾ। ਦੂਜੀਆਂ ਤਿੰਨੇ ਪਾਰਟੀਆਂ, ਜਿਹੜੀ ਆਮ ਆਦਮੀ ਪਾਰਟੀ, ਉਹਨੇ ਲੋਕਾਂ ਨਾਲ ਵਾਅਦੇ ਕੀਤੇ ਸੀ, ਬੀਬੀਆਂ ਨੂੰ ਹਜ਼ਾਰ ਰੁਪਈਆ ਦੇਵਾਂਗੇ, ਪਿਲਸਨ ਪੱਚੀ ਸੌ ਕਰਾਂਗੇ, ਕੋਈ ਵਾਅਦਾ ਨਹੀਂ ਪੂਰਾ ਹੋਇਆ। ਤੇ ਜਿਹੜਾ ਕੋਈ ਜਾਂਦਾ ਉਹ ਆਂਹਦਾ ਮੇਰੇ ਮੇਰੇ ਤਾਂ ਪੱਲੇ ਹੀ ਕੁਛ ਨਹੀਂ, ਮੈਂ ਤੁਹਾਡੇ ਕੰਮ ਕੀ ਕਰਾਂ।
ਜੀ, ਤੁਸੀਂ ਤੁਹਾਡਾ ਪਿੰਡ ਕਿਹੜਾ ਤੇ ਨਾਂ ਕਿਹੜਾ?
ਗੁਰੂਸਰ ਜੋਧਾ ਜੀ ਪਿੰਡ, ਮੇਰਾ ਨਾਮ ਕਾਰ ਸਿੰਘ ਹੈ।
ਕਾਰਕ ਸਿੰਘ ਜੀ, ਦੱਸੋ ਵੀ ਕਿਹੜੀ ਪਾਰਟੀ ਦਾ ਇੱਥੇ ਗੁਰੂਸਰ ਜੋਧੇ ਦੇ ਵਿੱਚ ਜ਼ੋਰ ਆ, ਕਿਹੜੀ ਪਾਰਟੀ ਚੰਗੀ ਹੈ, ਕਿਹਨੇ ਕੰਮ ਕੀਤਾ ਤੁਹਾਡੇ ਪਿੰਡ ਦੇ?
ਕੰਮ ਤਾਂ ਜੀ ਜਿਹੜਾ ਕੰਮ ਤਾਂ ਪਹਿਲਾਂ ਕਰ ਗਏ ਬਾਦਲ ਸਾਹਿਬ ਕਰ ਗਏ, ਹੁਣ ਨਵੀਂ ਸਰਕਾਰ ਨੇ ਕੁਝ ਨਹੀਂ ਕੀਤਾ ਜੀ।
ਅੱਛਾ।
ਪਹਿਲਾਂ ਬਹੁਤ ਕੰਮ ਕਰ ਗਏ ਜਦੋਂ ਬਾਦਲ ਸਾਹਿਬ ਸੀ, ਉਹਨਾਂ ਤੋਂ ਬਾਅਦ ਕੋਈ ਵੀ ਨਹੀਂ ਆਇਆ ਇੱਥੇ, ਨਾ ਹੀ ਕੋਈ ਵੋਟ ਆਖਣ ਆਇਆ ਤੇ ਨਾ ਹੀ ਬਾਦਲ ਸਾਹਿਬ ਬਹੁਤ ਕੁਝ ਬਣਾ ਕੇ ਜੀ ਸਾਨੂੰ, ਇਹ ਕੱਸੀ ਬਣਾ ਕੇ ਦੇ ਗਏ ਸਾਡੇ ਜ਼ਿਮੀਂਦਾਰਾਂ ਨੂੰ ਪਾਣੀ ਦੇ ਵਾਸਤੇ, ਆਟਾ ਦਾਲ ਸਾਨੂੰ ਦਿੱਤਾ ਉਹਨਾਂ ਨੇ, ਨਾਲ ਹੋਰ ਸਹੂਲਤਾਂ, ਮਕਾਨ ਵੀ ਦਿੱਤੇ ਸਾਨੂੰ ਉਦੋਂ ਦਿੱਤੇ ਉਹਨਾਂ ਨੇ, ਹੁਣ ਵੀ ਆਈ ਜਾਂਦੇ ਮਕਾਨ।
ਕੀ ਕੁਛ ਕਰਕੇ ਬਾਦਲ ਸਾਹਿਬ?
ਨਹੀਂ ਬਾਈ ਜੀ, ਅ, ਜਿਵੇਂ ਵਿਧਾਨ ਸਭਾ ਦੇ ਇਲੈਕਸ਼ਨ ਆਉਂਦੇ ਆ, ਅ, ਲੋਕ ਸਭਾ ਦੇ ਇਲੈਕਸ਼ਨ ਆਉਂਦੇ ਆ, ਪੰਚਾਇਤੀ ਇਲੈਕਸ਼ਨ ਆਉਂਦੇ ਆ, ਬਲਾਕ ਸੰਮਤੀ ਆਉਂਦੀ ਆ, ਹੋਰ ਵੱਖ-ਵੱਖ ਜਿਹੜੇ ਇਲੈਕਸ਼ਨ ਆਉਂਦੇ ਆ, ਅੱਡੋ ਅੱਡ ਪਾਰਟੀਆਂ ਦੇ ਨੁਮਾਇੰਦੇ ਪਿੰਡਾਂ ਦੇ ਵਿੱਚ ਆਉਂਦੇ ਆ, ਭਾਸ਼ਣ ਕਰਕੇ ਆਪਣੇ ਨਾਲ ਵੱਡੇ ਵੱਡੇ ਵਾਅਦੇ ਕਰਕੇ ਚਲੇ ਜਾਂਦੇ ਆ। ਕਿਹੜੀ ਪਾਰਟੀ ਆਪਣੇ ਵਾਅਦੇ ਪੂਰੇ ਕਰਦੀ ਹੈ, ਜਿਹੜੀ ਆਪਣੇ ਨਾਲ ਕਿਹੜੀ ਪਾਰਟੀ ਆਪਣੇ ਨਾਲ ਖੜਦੀ ਹੈ, ਕੀ ਕਹਿਣਾ ਚਾਹੋਗੇ ਜੀ?
ਸਾਡੇ ਤਾਂ ਜੇ ਕੋਈ ਵਾਅਦੇ ਨਹੀਂ ਪੂਰੇ ਆਏ, ਜਾਂ ਆ ਕੇ ਜਾਂਦੇ ਨੇ, ਆ ਕੇ ਜਾਂਦੇ ਨੇ, ਅਸੀਂ ਇਹ ਕਰਦਾ ਕਰਦਾ, ਕੁਝ ਨਹੀਂ ਕੀਤਾ। ਪਰ ਇੱਕ ਹੀ ਬੰਦਾ ਤੇ ਖਰਾ ਉਤਰਿਆ ਜਿਹੜਾ ਥੋੜਾ ਬਲਾ ਆਉਂਦਾ ਜਾਂਦਾ ਸੀ, ਕੁਝ ਨਹੀਂ ਕੀਤਾ ਇਹਨਾਂ ਨੇ।
ਤੁਸੀਂ ਮਤਲਬ ਇਹ ਨਹੀਂ ਸਮਝਦੇ ਵੀ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੇ, ਇੱਥੇ ਕੋਈ ਕਾਰਖਾਨੇ ਫੈਕਟਰੀਆਂ ਲੱਗਣ, ਇੱਥੇ ਸਾਨੂੰ ਨੌਕਰੀਆਂ ਮਿਲਣ, ਤੇ ਆਪਾਂ ਨੂੰ ਸਰਕਾਰਾਂ ਨੇ ਆਟੇ ਦਾਲ ਸਕੀਮ ਦੇ ਵਿੱਚ ਬਿਜਲੀ ਫ੍ਰੀ ਦੇ ਕੇ, ਮੁਫਤ ਦੀਆਂ ਚੀਜ਼ਾਂ ਦੇ ਕੇ, ਬੱਸਾਂ ਦਾ ਕਿਰਾਇਆ ਮੁਫਤ ਕਰਕੇ ਜਨਾਨੀਆਂ ਦਾ, ਤੇ ਇੱਥੇ ਉਲਝਾ ਕੇ ਰੱਖਤਾ, ਤੇ ਇਹੀ ਆਪਾਂ ਗੁਣ ਗਾਈ ਜਾਂਦੇ ਹਾਂ। ਤੇ ਆਪਾਂ ਵੱਡੀਆਂ ਗੱਲਾਂ ਜਿਹੜੀਆਂ ਉਹ ਕਿਉਂ ਨਹੀਂ ਸੋਚਦੇ?
ਸੋਚਦੇ ਹੀ, ਸੋਚਣਾ ਤਾਂ ਆਪਾਂ ਤਾਂ ਵੋਟ ਪਾ ਦਿੰਦੇ, ਉਹ ਤਾਂ ਸਾਰੇ ਹੀ ਜਾਂਦੇ ਨੇ, ਉਦੋਂ ਸਾਰੇ ਹੀ ਆਉਂਦੇ ਨੇ, ਤੁਹਾਨੂੰ ਆਹ ਵੀ ਦਾਂਗੇ, ਆਹ ਵੀ ਦਾਂਗੇ, ਤੁਹਾਨੂੰ ਨੌਕਰੀਆਂ ਵੀ ਬੱਚਿਆਂ ਨੂੰ ਦਾਂਗੇ, ਤੁਹਾਨੂੰ ਕਾਰਡ ਵੀ ਦਿੱਤੇ ਸੀ ਕਾਂਗਰਸ ਵਾਲਿਆਂ ਨੇ ਵੀ ਆਹ ਕਾਰਡ ਲੈ ਕੇ ਆ, ਤੁਹਾਨੂੰ ਉਹਦੇ ਦਵਾਂਗੇ। ਕੁਛ ਨਹੀਂ, ਉਹ ਕਾਰਡ ਇੱਥੇ ਪਏ ਸਾਡੇ ਕੋਲੇ ਜੀ।
ਨਹੀਂ, ਤੁਸੀਂ ਇਹ ਨਹੀਂ ਤੁਸੀਂ ਇਹ ਨਹੀਂ ਤੁਸੀਂ ਇਹ ਨਹੀਂ ਸਮਝਦੇਗੇ ਵੀ ਜਿਹੜੇ ਸਰਕਾਰਾਂ ਹੈਗੀਆਂ ਵੱਡੇ ਵੱਡੇ ਵਾਅਦੇ ਕਰਕੇ, ਜਿਵੇਂ ਅਕਾਲੀ ਦਲ ਪਹਿਲਾਂ ਸਰਕਾਰ ਸੀ, ਇਹਨਾਂ ਨੇ ਆਪਾਂ ਨੂੰ ਠੂਠਾ ਫੜਾਤਾ, ਇੱਕ ਲਾਲਚ ਦੇ ਕੇ ਆਪਾਂ ਕੋਲ ਵੋਟਾਂ ਲੈ ਜਾਂਦੇ ਆ ਤੇ ਬਾਅਦ ਚ ਆਪਣੇ ਕੰਮ ਨਹੀਂ ਕਰਦੇ ਕੋਈ ਵੀ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਉਹ ਤਾਂ ਕਰਦੇ ਰਹੇ ਕੁਛ ਥੋੜ੍ਹਾ ਕੁਛ ਨਾ ਕੋਈ ਨੌਕਰੀ ਲੱਗੇ, ਸਾਡੇ ਪਿੰਡ ਦੇ ਬਹੁਤ ਨੌਕਰੀ ਲੱਗੇ, ਉਦੋਂ ਵੀ ਲੱਗੇ ਨੇ ਸਾਡੇ।
ਨੌਕਰੀ ਦੇ ਇਹਨਾਂ ਨੇ ਤਰਤਾਲੀ ਹਜ਼ਾਰ ਲਾਤੀ ਬਣਾ।
ਸਾਡੇ ਪਿੰਡੋਂ ਤਾਂ ਇੱਕ ਅੱਧਾ ਹੀ ਲੱਗਾ ਹੋਊ, ਕੋਈ ਲੱਗਾ ਹੋਊ ਜੀ। ਸਾਡੇ ਤਾਂ ਨਹੀਂ। ਸਾਡੇ ਲੰਬੀ ਦੇ ਐਸੇ ਏਰੀਏ ਚ ਤਾਂ ਸਾਡੇ ਤੇ ਇੱਕ ਹੀ ਲੱਗਾ, ਸਾਡੇ ਉਦੋਂ ਇਕੱਠੇ ਮੁੰਡੇ ਪੰਜ ਪੰਜ ਛੇ ਛੇ ਲੱਗੇ ਨੇ।
ਕਾਕਾ, ਤੂੰ ਜ਼ਰੂਰ ਦੱਸੇਗਾ, ਮੈਨੂੰ ਲੱਗਦਾ ਪੜ੍ਹਿਆ ਲਿਖਿਆ ਲੱਗਦਾ ਤੂੰ ਮੈਨੂੰ।
ਨਹੀਂ ਜੀ, ਇੰਨਾ ਤਾਂ ਨਹੀਂ ਪੜ੍ਹੇ ਲਿਖੇ।
ਤੇਰਾ ਨਾਂ ਕੀ ਹੈ?
ਮੇਰਾ ਨਾਂ ਜੀ ਭਿੰਦਰ ਸਿੰਘ ਹੈ।
ਭਿੰਦਰ ਸਿੰਘ ਹੈ, ਯੂਥ ਹੈ ਭਿੰਦਰ ਸਿੰਘ। ਆਪਾਂ ਗੱਲ ਕਰਦੇ ਆ ਵੀ ਭਿੰਦਰ ਸਿੰਘ, ਵੀ ਕਿਹੜੀ ਪਾਰਟੀ ਤੁਹਾਨੂੰ ਚੰਗੀ ਲੱਗਦੀ ਹੈ? ਨੌਜਵਾਨਾਂ ਨੂੰ ਕਿਹੜੀ ਪਾਰਟੀ ਨੇ ਕੰਮ ਕੀਤੇ ਆ?
ਮੈਨੂੰ ਤਾਂ ਜੀ ਆਪਣੇ ਇਧਰ ਲੰਬੀ ਹਲਕੇ ਨੂੰ ਤਾਂ ਬਾਦਲ ਸਾਹਿਬ ਠੀਕ ਸੀ। ਠੀਕ ਹੈ ਜੀ। ਮੇਨ ਮੁੱਦਾ ਤਾਂ ਇਹ ਹੈ ਜੀ ਵੀ ਜੇ ਨੌਕਰੀ ਕੋਈ ਨੂੰ ਕੋਈ ਦਿੰਦਾ, ਨੌਕਰੀ ਤਾਂ ਹੀ ਕੋਈ ਕਰੂਗਾ ਜੇ ਕੋਈ ਨਸ਼ੇ ਤੋਂ ਮੁਕਤ ਹੋਊਗਾ। ਸਾਰੇ ਤਾਂ ਛੋਟੇ ਛੋਟੇ ਬੱਚੇ ਇੱਥੇ ਨਸ਼ਾ ਕਰੀ ਜਾਂਦੇ, ਨੌਕਰੀ ਕਿੰਨੇ ਲੱਗਣਾ? ਮੈਂ ਗੁਜਰਾਤ ਦੇ ਵਿੱਚ ਕੰਪੈਨ।
ਨਹੀਂ ਬਾਈ ਜੀ, ਬਾਈ ਜੀ ਇੱਕ ਮਿੰਟ, ਮੈਂ ਤੁਹਾਨੂੰ ਇੱਥੇ ਰੋਕਦਾ ਹੈਗਾ ਵੀ ਤੁਸੀਂ ਕਹਿੰਦੇ ਵੀ ਨਸ਼ੇ ਤੋਂ ਕੋਈ ਮੁਕਤ ਹੋਊਗਾ, ਤੇ ਲੋਕ ਕਹਿ ਰਹੇ ਸ- ਨਸ਼ਾ ਹੀ ਇਹਨਾਂ ਨੇ ਅਕਾਲੀ ਦਲ ਨੇ ਲਿਆਂਦਾ ਹੈਗਾ।
ਹਾਂਜੀ ਸਰ, ਹਾਂਜੀ ਸਰ, ਹਾਂਜੀ ਹਾਂਜੀ। ਇਹ ਤਾਂ ਜੀ ਹੁਣ ਉਹ ਸਿਆਸੀ ਪਾਰਟੀਆਂ ਨੇ ਉਹ ਜਾਣਨ, ਆਪਾਂ ਨੂੰ ਤਾਂ ਕੁਝ ਪਤਾ ਨਹੀਂ, ਪਰ ਮੈਂ ਜਿੰਨਾ ਕੁ ਮੈਨੂੰ ਸਮਝ ਹੈ ਮੈਂ ਤੁਹਾਨੂੰ ਓਨਾ ਕੁ ਦੱਸ ਰਿਹਾ। ਠੀਕ ਹੈ, ਖੁਦ ਮੇਰਾ ਭਰਾ ਹੈ ਇਹ ਇਸ ਦਲ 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 ਦੇ ਵਿੱਚ ਹੈ। ਠੀਕ ਹੈ, ਮੈਂ ਨਿੱਕੇ ਨਿੱਕੇ ਨੌਜਵਾਨਾਂ ਨੂੰ ਵੇਖਣਾ ਪਿਆ। ਮੈਂ ਹੁਣ ਗੁਜਰਾਤ ਕੰਬਾਈਨ ਚਲਾਉਣ ਜਾਂਦਾ ਜੀ, ਮੈਂ ਸੀਜ਼ਨ ਲਾਉਣ ਜਾਂਦਾ ਉੱਥੇ। ਹਿਸਾਬ ਲਾ ਲਓ ਵੀ ਦਾਰੂ ਵੀ ਬੈਨ ਹੈ ਤੇ ਆਪਣੇ ਪੰਜਾਬ ਦੇ ਵਿੱਚ ਹਰ ਇੱਕ ਚੀਜ਼ ਅਹ, ਨਸ਼ਾ ਵਿਕ ਰਿਹਾ। ਉੱਥੇ ਦਾਰੂ ਵੀ ਨਹੀਂ ਮਿਲਦੀ, ਉੱਥੇ ਕੋਈ ਹਰ ਬੰਦਾ ਨਸ਼ੇ ਤੋਂ ਮੁਕਤ ਆ, ਹਰ ਇੱਕ ਬੰਦਾ ਕੰਮ ਕਰਦਾ। ਅੱਸੀ ਅੱਸੀ ਪਚਾਸੀ ਪਚਾਸੀ ਸਾਲ ਦੀਆਂ ਸਿੱਟੇ ਚੁਗਣ ਦੀਆਂ। ਇੱਥੇ ਸਾਡਾ ਪੰਤਾਲੀ ਸਾਲਾਂ ਤੋਂ ਬਾਅਦ ਅਹ, ਮੰਜੇ ਤੋਂ ਨਹੀਂ ਉੱਠਦਾ ਪਿਆ।
ਤੇ ਕੈਪਟਨ ਸਾਹਿਬ ਤਾਂ ਕਹਿੰਦੇ ਸੀ ਮੈਂ ਚਾਰ ਹਫ਼ਤਿਆਂ 'ਚ ਨਸ਼ਾ ਖਤਮ ਕਰ ਦੂੰਗਾ, ਕਿ ਉਹ ਜਿੰਨੇ ਚਿਰ ਸਰਕਾਰ ਦੇ ਵਿੱਚ ਰਹੇ ਆ ਉਹਨਾਂ ਕੋਈ ਚਾਰ ਹਫ਼ਤਿਆਂ 'ਚ ਨਸ਼ਾ ਖਤਮ ਹੋ, ਹੋ ਗਿਆ ਕੋਈ?
ਨਹੀਂ ਸਰ, ਉਹਨਾਂ ਨੇ ਕਿਹਾ ਤਾਂ ਬਹੁਤ ਕੁਛ ਸੀ ਪਰ ਨਸ਼ਾ ਹੋਇਆ ਨਹੀਂ।
ਤੇ ਆਮ ਆ-
ਤੇ ਆਮ ਆਦਮੀ ਪਾਰਟੀ ਵੀ ਕਹਿੰਦੀ ਸੀ ਅਸੀਂ ਚਾਰ ਮਹੀਨਿਆਂ 'ਚ ਕਰ ਦਾਂਗੇ।
ਹਾਂ, ਭਗਵੰਤ ਮਾਨ ਸਾਹਿਬ ਨੇ ਵੀ ਕਿਹਾ ਹੈ ਜੀ, ਤੇ ਕੋਈ ਤੋੜ ਨਿਕਲਿਆ ਨਹੀਂ ਨਸ਼ੇ ਦਾ, ਨਹੀਂ ਕੋਈ ਤੋੜ ਨਿਕਲਿਆ। ਹੋਰ ਤਾਂ ਚਲੋ ਨੌਕਰੀਆਂ ਪੇਸ਼ਿਆਂ ਦਾ ਕੋਈ ਇੱਕ ਅੱਧਾ ਲੱਗਾ ਵੀ ਹੋ, ਪਰ ਉਹ ਕਹਿ ਸਕਦੇ ਆ।
ਭਗਵੰਤ ਮਾਨ ਨੇ ਨ- ਨਸ਼ਾ ਦੁਕਾਨਾਂ ਤੇ ਲੈਣ।
ਪਰ
ਹਾਂਜੀ, ਆਪਣਾ ਦੱਸੋ ਜੀ, ਕੀ ਨਾਂ ਕੀ ਹੈ?
ਮੇਰਾ ਨਾਮ ਰਛਪਾਲ ਸਿੰਘ ਜੀ।
ਕਿਹੜੀ ਪਾਰਟੀ ਤੁਹਾਨੂੰ ਚੰਗੀ ਲੱਗਦੀ ਹੈ?
ਪਾਰਟੀਆਂ ਸਭ ਜਿਹੜਾ ਕੰਮ ਕਰੇ ਉਹ ਚੰਗੀਆਂ ਲੱਗਦੀਆਂ ਜੀ। ਬਾਦਲ ਸਾਹਿਬ ਵੀ ਕਰਦੇ ਰਹੇ ਨੇ, ਬਾਦਲ ਸਾਹਿਬ ਨੇ ਕੰਮ ਬਥੇਰੇ ਕੀਤੇ ਜੀ।
ਕੰਮ ਕਿਹੜੀ ਕਿਹੜੀ ਪਾਰਟੀ ਨੇ ਕੀਤਾ ਹੈ? ਅੱਛਾ,
ਠੀਕ ਹੈ, ਸਾਡੇ ਪਿੰਡ ਕੱਸੀ ਦਾ ਕੰਮ ਕੀਤਾ, ਉਸ ਤੋਂ ਬਾਅਦ ਹੁਣ ਨਹੀਂ ਹੋਣਾ, ਸੁਖਬੀਰ ਨਹੀਂ ਕਰ ਸਕਦਾ ਕੁਛ ਵੀ, ਨਹੀਂ ਕਰ ਸਕਦਾ।
ਨਹੀਂ ਕਰ ਸਕਦਾ। ਅੱਛਾ
ਅਸੀਂ ਤਾਂ ਪਾਵਾਂਗੇ ਵੋਟਾਂ ਕਾਂਗਰਸ ਨੂੰ।
ਅੱਛਾ
ਤੇ ਆ- ਆਮ ਆਦਮੀ ਪਾਰਟੀ ਹੁਣ ਵਰਾ- ਵਜ਼ਾਰਤ ਦੇ ਵਿੱਚ ਹੈਗੀ ਹੈ, ਤੇ ਆਮ ਪਾਰਟੀ ਵੀ ਵੱਡੇ ਵੱਡੇ ਵਾਅਦੇ ਕਰਕੇ ਆਈ ਸੀਗੀ, ਤੇ ਕਿਹੜੇ ਕਿਹੜੇ ਕੰਮ ਕੀਤੇ ਆਮ ਪਾਰਟੀ ਨੇ ਪਿੰਡ ਦੇ ਵਿੱਚ ਤੁਹਾਡੇ ਇੱਥੇ?
ਹਾਂਜੀ ਹਾਂਜੀ, ਆਮ ਪਾਰਟੀ ਵਾਅਦੇ ਕੀਤੇ ਜ਼ਰੂਰ, ਸਾਰੇ ਸਾਰੇ ਤਾਂ ਪੂਰੇ ਨਹੀਂ ਕਰਦੇ ਬਿਲਕੁਲ ਜੀ। ਬਾਕੀ ਸਾਨੂੰ ਲਾਈਟ ਕੋਲ ਕਿਸਾਨਾਂ ਨੂੰ ਕੋਈ ਘਾਟ ਨਹੀਂ ਹੈਗੀ, ਮੋਟਰਾਂ ਆਪ ਹੀ ਬੰਦ ਕਰਦੇ ਰਹੇ ਹਾਂ।
ਅੱਛਾ ਅੱਛਾ
ਹੁਣ ਜਿਹੜੀ ਸਰਕਾਰ ਆਵੇਗੀ ਉਹ ਫਿਰ ਕੀ ਕਰੇਗੀ ਆ ਕੇ, ਇਸ ਬਾਰੇ ਇਹ ਕੋਈ ਪਤਾ ਨਹੀਂ ਲੱਗ ਰਿਹਾ।
ਅੱਛਾ। ਨਹੀਂ, ਤੁਸੀਂ ਕਹਿੰਦੇ ਵੋਟ ਕਾਂਗਰਸ ਨੂੰ ਪਾਵਾਂਗੇ ਤੇ ਲਾਈਟ ਇਹਨਾਂ ਨੇ ਬੰਦ ਨਹੀਂ ਹੋਣ ਦਿੱਤੀ।
ਹਾਂਜੀ, ਜਿਹੜਾ ਨਹੀਂ ਲਾਈਟ ਇਹਨਾਂ ਬੰਦ ਹੋਣ ਨਹੀਂ ਦਿੱਤੀ, ਜਦੋਂ ਆਪਾਂ ਅੜੇ ਖੜੇ ਪੱਕਾ ਪ੍ਰਣ ਕੀਤਾ, ਪਹਿਲਾਂ ਵੀ ਪਾਉਂਦੇ ਲਾਈਟ ਇਹਨੇ ਪੂਰੀ ਕੀਤੀ ਜੀ, ਹੱਕ ਤਾਂ ਇਹਦਾ ਬਣਦਾ ਹੈ।
ਨਹੀਂ, ਲਾਈਟ ਤਾਂ ਬਾਈ ਜੀ, ਲਾਈਟ ਤਾਂ ਬਾਈ ਜੀ ਅਕਾਲੀ ਦਲ ਦੇ ਵਿੱਚ ਵੀ ਨਹੀਂ ਬੰਦ ਹੋਏਗੀ। ਹਾਂ
ਹੁਣ ਜਦੋਂ ਬੰਦਾ ਜਿੱਥੇ ਮਨ ਬਾਝੇ ਉੱਥੇ ਟਿਕਿਆ ਰਹਿੰਦਾ ਹੈ।
ਹਾਂ।
ਹਾਂਜੀ, ਆਪਾਂ ਦੱਸੋ ਜੀ, ਆਪਾਂ ਨਾਂ ਕੀ ਆਪਣਾ?
ਰਵੇਲ ਸਿੰਘ ਜੀ।
ਹਾਂਜੀ, ਹਰਵੇਲ ਸਿੰਘ ਜੀ, ਤੁਹਾਡਾ ਪਿੰਡ ਆਹੀ ਹੈ?
ਰਵੇਲ ਸਿੰਘ। ਨਹੀਂ, ਡਬਲ ਢਾਬ ਹੈ ਜੀ।
ਤੁਹਾਡਾ ਡੱਬ ਵਾਲੀ ਟਾਪ ਹੈ। ਵੀ ਲੀਡਰ ਤਾਂ ਤੁਹਾਡੇ ਪਿੰਡ 'ਚ ਵੀ ਤਗੜੇ ਬੈਠੇ ਆ, ਅਕਾਲੀ ਕਾਂਗਰਸੀ ਵੀ ਬੈਠੇ ਆ।
ਅਕਾਲੀ ਦਲ ਦੇ ਬੈਠਾ ਜੀ ਕਿੱਟੂ।
ਹਾਂ ਹਾਂ, ਤੇ ਕਿਹੜੀ ਪਾਰਟੀ ਫਿਰ ਚੰਗੀ ਹੈ ਤੇ ਕਿਹੜੀ ਪਾਰਟੀ ਦੀ ਤੁਸੀਂ ਸਪੋਰਟ ਕਰਦੇ ਆ ਤੇ ਕਿਹਨੇ ਕੰਮ ਕੁਮ ਕੀਤੇ?
ਪਾਰਟੀਆਂ ਸਾਰੀਆਂ ਇੱਕੋ ਹੀ ਹੈ ਜੀ।
ਕੋਈ ਮਸਰ ਗਏ ਕੋਈ ਨਹੀਂ, ਕੋਈ ਚੰਗੀ ਨਹੀਂ।
ਹੋਰ ਜੀ, ਕੋਈ ਕੰਮ ਨਹੀਂ ਕਰਦਾ ਜੀ, ਕੁਝ ਨਹੀਂ, ਬਸ ਇੱਕ ਆਉਂਦੇ ਜੀ ਜਦੋਂ ਇਲੈਕਸ਼ਨ ਹੁੰਦਾ ਹੈ, ਉਦੋਂ ਬਾਅਦ ਮੂੰਹ ਨਹੀਂ ਵਿਖਾਉਂਦੇ ਜੀ।
ਬਿੱਲੋ ਵਾਅਦੇ ਕਰਕੇ ਚਲੇ ਜਾਂਦੇ ਹੈਗੇ, ਮੁੜ ਬਾਅਦ ਚ ਕੋਈ ਆਉਂਦਾ ਨਹੀਂ ਲੀਡਰ।
ਹਾਂਜੀ, ਮੁੜ ਕੇ ਤਾਂ ਮੂੰਹ ਨਹੀਂ ਵਿਖਾਉਂਦੇ, ਨਾ ਹੀ ਕੋਈ ਨਹੀਂ ਆਉਂਦਾ।
ਤੇ ਤੁਸੀਂ ਵੋਟ ਪਾਉਣ ਜਾਓਗੇ?
ਵੋਟ ਤਾਂ ਪਾਵਾਂਗੇ ਜੀ, ਅਧਿਕਾਰ ਆ।
ਹਾਂ, ਵੋਟ ਦਾ ਅਧਿਕਾਰ ਹੈ।
ਹਾਂਜੀ।
ਚਲੋ ਵੋਟ ਪਾਓ ਆਪਣੀ, ਅਸੀਂ ਤਾਂ ਇਹ ਨਹੀਂ ਪੁੱਛਣਾ ਚਾਹੁੰਦੇ ਵੀ ਕਿਹਨੂੰ ਪਾਓਗੇ, ਨਾ ਸਾਡਾ ਹੱਕ ਹੀ ਬਣਦਾ।
ਬਸ ਪੜਦਾ ਹੀ ਰਹਿਣ ਦੋ ਜੀ।
ਹਾਂ, ਨਹੀਂ ਨਹੀਂ ਨਹੀਂ, ਅਸੀਂ ਇਹ ਪੁੱਛਣਾ ਸਾਡਾ ਹੱਕ ਵੀ ਨਹੀਂ ਬਣਦਾ ਪੁੱਛਣਾ। ਅਸੀਂ ਤਾਂ ਤੁਹਾਨੂੰ ਇੰਨਾ ਹੀ ਪੁੱਛਣਾ ਸੀ ਵੀ ਪਾਰਟੀ ਚੰਗੀ ਕਿਹੜੀ ਲੱਗਦੀ ਹੈ।
ਇੱਕੋ ਹੀ ਹੈ ਜੀ, ਸਾਰੀਆਂ ਪਾਰਟੀਆਂ ਕੋਈ ਚੰਗੀ ਨਹੀਂ ਜੀ।
ਠੀਕ ਹੈ ਜੀ, ਇੱਕੋ ਹੀ ਹੈ ਫੇਰ ਤੁਹਾਡੇ।
ਸਾਡੇ ਵਾਸਤੇ ਤਾਂ ਕੋਈ ਨਹੀਂ ਚੰਗੀ।
ਕੋਈ ਨਹੀਂ ਚੰਗੀ? ਕਿਸੇ ਨੇ ਕੋਈ ਰੁਜ਼ਗਾਰ ਦਿੱਤਾ ਹੋਵੇ?
ਕੁਛ ਨਹੀਂ ਦਿੱਤਾ।
ਅਹ ਕੁਛ ਨਹੀਂ ਦਿੱਤਾ ਤੁਹਾਨੂੰ, ਨਾ ਕੋਈ ਅਕਾਲੀ, ਕਾਂਗਰਸੀ, ਆਮ ਪਾਰਟੀ ਨੇ?
ਕਿਸੇ ਨੇ ਕੁਛ ਨਹੀਂ ਦਿੱਤਾ ਜੀ।
ਅੱਛਾ, ਤੇ ਆਹ ਮਤਲਬ ਵੀ ਸਾਰੀਆਂ ਪਾਰਟੀਆਂ ਤੁਸੀਂ ਬਰਾਬਰ ਹੀ ਸਮਝਦੇ ਆ?
ਆਪਾਂ ਤਾਂ ਡਬਲ ਮੁੰਡੇ ਨੇ ਬੀਏ ਕੀਤੀ ਹੈ, ਉਹ ਦਿਹਾੜੀ ਕਰਦੇ ਚਾਰ ਸੌ ਰੁਪਏ ਦਿਹਾੜੀ।
ਹਾਂ। ਅੱਛਾ, ਬੀਏ ਕਰਕੇ ਵੀ ਦਿਹਾੜੀ ਕਰਦਾ?
ਡਬਲ ਬੀਏ, ਡਬਲ ਬੀਏ।
ਅੱਛਾ, ਡਬਲ ਬੀਏ ਕਰਕੇ ਦਿਹਾੜੀ ਕਰਦਾ।
ਆਪ ਮਲੋਟ ਮਾਲਗ੍ਰਾਮ ਜਾਂਦੇ।
ਤੇ ਕੋਈ ਨੌਕਰੀ ਨਹੀਂ ਮਿਲੀ?
ਕੁਛ ਨਹੀਂ ਮਿਲੇ।
ਮਾੜੀ ਗੱਲ ਹੈ ਫੇਰ ਤਾਂ ਜੇ ਬੀਐਡ ਕਰਕੇ ਵੀ ਨੌਕਰੀ।
ਡਬਲ ਬੀਏ ਕੀਤੀ ਹੋਈ, ਸਰਟੀਫਿਕੇਟ ਦੇਖਣੇ ਦੇਖ ਸਕਦੇ।
ਹਾਂ,
ਪੋਸਟਾਂ ਭਰੀਆਂ ਹੋਈਆਂ, ਉਹ ਆਮ ਆਦਮੀ ਪਾਰਟੀ ਦੇ ਕਹੀ ਜਾਂਦੇ ਵੀ ਨੌ ਉਹਨਾਂ ਨੇ ਤਰਤਾਲੀ ਹਜ਼ਾਰ ਨੌਕਰੀ ਦਿੱਤੀਆਂ।
ਕੁਛ ਵੀ ਨਹੀਂ ਦੇ ਰਹੀ ਆਮ ਪਾਰਟੀ ਦਾ, ਕੋਈ ਕੋਈ ਨਹੀਂ ਦੇ ਰਿਹਾ ਜੀ।
ਕੋਈ ਦੇ ਰਿਹਾ। ਠੀਕ ਹੈ ਜੀ। ਆ ਕਾਕਾ, ਤੁਸੀਂ ਦੱਸੋ ਭਲੇ ਤੇ ਕਿਹੜੀ, ਕੀ ਨਾਂ ਤੁਹਾਡਾ?
ਗੁਰਵਿੰਦਰ ਸਿੰਘ ਜੀ।
ਹਾਂਜੀ, ਕੋਈ ਕਿਹੜੀ ਪਾਰਟੀ ਹੈ ਆਪਣੇ ਪੰਜਾਬ ਵਾਸਤੇ ਜਾਂ ਤੁਹਾਡੇ ਪਿੰਡ ਵਾਸਤੇ ਚੰਗੀ ਹੈ?
ਆਪਾਂ ਨੂੰ ਤਾਂ ਅਕਾਲੀ ਚਾਹੀਦੇ ਜੀ।
ਅਕਾਲੀ ਚਾਹੀਦਾ। ਅਕਾਲੀਆਂ ਨੇ ਪਿੰਡ ਦਾ ਵਿਕਾਸ ਕੀਤਾ?
ਬਹੁਤ ਜੀ, ਅਕਾਲੀਆਂ ਨੇ ਜਿੰਨਾ ਕੰਮ ਕੀਤਾ ਉਹਨਾਂ ਕਿਸੇ ਨੇ ਕੀਤਾ ਹੀ ਨਹੀਂ।
ਕੀ ਕੁਛ ਕਰਤਾ?
ਸਕੂਲ ਦੇ ਵਿੱਚ ਕਿੰਨੀਆਂ ਸੁਵਿਧਾ ਹੋਈਆਂ ਜੀ, ਸਕੂਲ ਵੱਧ ਗਿਆ, ਸਕੂਲ ਦੀਆਂ ਕਲਾਸਾਂ ਵੱਧ ਗਈਆਂ, ਮੈਡੀਕਲ ਜਾਣੀ ਕਿ ਨਹੀਂ ਹੈਗੀਆਂ ਸੁਵਿਧਾ, ਉਹ ਵੀ ਹੋ ਗਈਆਂ। ਠੀਕ ਹੈ, ਹੋਰ ਵੀ ਕੁਝ ਹੈਗਾ ਆ ਕੁਝ ਮਾੜਾ ਮੋਟਾ, ਯਾਨੀ ਕਿ ਲੰਬੀ ਏਰੀਆ ਲਈ ਬਾਦਲ ਹੀ ਠੀਕ ਹੈ ਜੀ।
ਆਹ ਗਲੀਆਂ ਗੁਲੀਆਂ ਬਣ ਗਈਆਂ।
ਹਾਂਜੀ, ਗਲੀਆਂ ਵਾਧੂ ਬਣੀਆਂ, ਹੋਰ ਵੀ ਵਾਧੂ ਵਿਕਾਸ ਹੋਇਆ। ਬਾਕੀ ਇਹ ਲੰਬੀ ਹਲਕੇ ਲਈ ਬਾਦਲ ਹੀ ਠੀਕ ਹੈ ਜੀ।
ਤੇ ਆਮ ਪਾਰਟੀ ਹੁਣ ਆਮ ਪਾਰਟੀ ਪੰਜਾਬ ਦੇ ਵਿੱਚ ਆਈ ਹੈ, ਉਹ ਬੜੇ ਬੜੇ ਵਾਅਦੇ ਕਰਕੇ ਆਈ ਸੀ ਕਿ ਵਾਅਦੇ ਪੂਰੇ ਕੀਤੇ ਗਏ ਤੁਹਾਡੇ ਵੱਲੋਂ?
ਆਮ ਆਮ ਪਾਰਟੀ ਨਹੀਂ ਆਪਣੇ ਲਈ ਸਹੀ। ਕੁਛ ਨਹੀਂ, ਕੁਛ ਨਹੀਂ ਕੀਤਾ, ਤੁਹਾਡੇ ਸਾਹਮਣੇ ਹੀ ਹੈ, ਕੋਈ ਕੁਛ ਕੁਛ ਨਹੀਂ ਹੋਇਆ। ਚਿੱਟੇ ਦਾ ਕਿਹਾ ਸੀ ਚਿੱਟਾ ਬੰਦ ਕਰਾਂਗੇ, ਸੌ ਸੌ ਉਲਟਾ ਜ਼ਿਆਦਾ ਹੋ ਗਿਆ, ਉਹ ਵੱਧ ਗਿਆ ਉਲਟਾ।
ਜ਼ਿਆਦਾ ਜ਼ਿਆਦਾ।
ਹਾਂ, ਜ਼ਿਆਦਾ ਹੋ ਗਿਆ, ਠੀਕ ਹੈ।
ਠੀਕ ਆ ਕਾਕੇ, ਇੱਧਰ ਗੱਲ ਸੁਣੋ ਮੇਰੀ, ਮੇਰੀ ਸੁਣੋਗੇ? ਕਿਹੜੀ ਪਾਰਟੀ ਚੰਗੀ ਲੱਗਦੀ ਹੈ ਤੁਹਾਨੂੰ? ਤੁਹਾਡੇ ਪਿੰਡ ਦੇ ਕਿਹਨੇ ਕੰਮ ਕੀਤੇ ਆ ਜਾਂ ਤੁਹਾਡੇ ਆਪ ਦੇ ਕਿਹਨੇ ਕੀਤੇ ਆ?
ਪਿੰਡ ਮੇਰਾ ਭਾਈਖੇਰਾ ਜੀ, ਨਾਂ ਗੁਰਮੇਜ ਸਿੰਘ ਹੈ। ਸਾਨੂੰ ਪਾਰਟੀ ਜਿਹੜੀ ਹੈ ਜੀ ਸਭ ਤੋਂ ਵਧੀਆ ਅਕਾਲੀ ਦਲ ਲੱਗਦੀ ਹੈ।
ਅਕਾਲੀ ਦਲ। ਕੀ ਅਕਾਲੀ ਦਲ ਨੇ ਕੀਤਾ ਹੈ?
ਅਕਾਲੀ ਦਲ ਨੂੰ ਜਿਹੜਾ ਲੰਮੀ ਹਲਕੇ ਦੇ ਵਿੱਚ ਜਿਹੜਾ ਸਾਨੂੰ ਭਾਈਖੇਰਾ ਪਿੰਡ ਹੈ ਨਾ, ਇਹ ਸਭ ਤੋਂ ਵੱਧ ਭਾਈਖੇਰੇ ਦੇ ਕੰਮ ਕਰੇ ਹੈ ਜੀ।
ਅੱਛਾ।
ਨਾਲੀਆਂ ਪੱਕੀਆਂ ਕਰੀਆਂ ਹੋਈਆਂ ਜੀ, ਸੜਕਾਂ ਪੱਕੀਆਂ ਹੈਗੀਆਂ ਤੇ ਸੁਵਿਧਾ ਸੈਂਟਰ ਚਾਲੂ ਹੈਗੇ ਆ ਜੀ ਤੇ ਪਿੰਡ ਦੇ ਵਿੱਚ ਹਰੇਕ ਤਰ੍ਹਾਂ ਦੀ ਸੁਵਿਧਾ ਹੈਗੀ ਹੈ ਜੀ।
ਹੂੰ। ਹਾਂ। ਅੱਛਾ। ਹੁਣ ਆਪਾਂ ਪਹੁੰਚ ਗਏ ਜੀ ਪਿੰਡ ਗੁਰੂਸਰ ਦੀ ਦੂਜੀ ਸੱਥ ਦੇ ਵਿੱਚ। ਪਹਿਲੀ ਸੱਥ ਦੀ ਆਪਾਂ ਸਾਰੀ ਛਾਣਬੀਣ ਕਰਕੇ ਆਏ ਹਾਂ। ਹਾਂਜੀ, ਪਿੰਡ ਆਪਣਾ ਕਿਹੜਾ ਤੇ ਨਾਂ ਕਿਹੜਾ ਹੈ, ਕੀ ਹੈ ਜੀ?
ਪਿੰਡ ਗੁਰੂਸਰ ਜੋਧਾ।
ਨਾਂ ਕੀ ਹੈ ਜੀ?
ਪੂਰਨ ਸਿੰਘ।
ਪਾਰਟੀ ਕਿਹੜੀ ਚੰਗੀ ਹੈ ਜੀ? ਇਲੈਕਸ਼ਨ ਆ ਗਿਆ ਉੱਤੇ।
ਪਾਰਟੀਆਂ ਸਾਰੀਆਂ ਚੰਗੀਆਂ ਨੇ, ਮਾੜੀ ਕਿਹੜੀ ਪਾਰਟੀ ਜੀ?
ਮਾਸੀ ਕਹਿੰਦੇ ਸਾਰੀਆਂ ਮਾੜੀਆਂ, ਕੋਈ ਵੀ ਨਹੀਂ ਚੰਗੀ।
ਉਹ ਸਾਰੀਆਂ ਚੰਗੀਆਂ ਜੀ, ਆਪਾਂ ਸਾਰੀਆਂ ਚੰਗੀਆਂ ਨੇ। ਹਾਂ, ਕੋਈ ਮਾੜੀ ਨਹੀਂ ਪਾਰਟੀ ਜੀ।
ਨਹੀਂ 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 ਕੰਮ ਤੁਹਾਡੇ ਪਿੰਡ ਦੇ ਕੰਮ ਹੈ, ਕਿਹੜੀ ਪਾਰਟੀ ਨੇ ਜ਼ਿਆਦਾ ਕੀਤੇ ਆ?
ਹਾਂ, ਕੰਮ ਸਾਰੀਆਂ ਕੀਤੀਆਂ ਉਹਦੀਆਂ ਪਾਰਟੀਆਂ।
ਆਮ ਪਾਰਟੀ ਨੇ ਵੀ ਕੰਮ ਕੀਤੇ ਆ ਤੇ ਕਾਂਗਰਸ ਨੇ, ਅਕਾਲੀ ਦਲ ਨੇ?
ਹਾਂਜੀ ਹਾਂਜੀ। ਸਭ ਕੀਤੇ ਹੁੰਦੇ, ਜਿੰਨੇ ਜਿੰਨੇ ਜੋਗੇ ਹੁੰਦੇ ਸਾਰੇ ਕਰਦੀਆਂ ਜੀ। ਹਾਂ।
ਅੱਛਾ, ਤੁਹਾਨੂੰ ਸਾਰੀਆਂ ਚੰਗੀਆਂ ਲੱਗਦੀਆਂ।
ਹਾਂਜੀ ਹਾਂਜੀ।
ਵੋਟ ਤਾਂ ਫਿਰ ਇੱਕ ਨੂੰ ਹੀ ਪਾਓਗੇ?
ਹਾਂਜੀ, ਵੋਟਾਂ ਤਾਂ ਫਿਰ ਵੇਖੋ ਹੋਰ ਮੌਕਾ ਦੱਸੂ ਉਹ ਤਾਂ।
ਠੀਕ ਹੈ ਜੀ, ਇਹਦਾ ਮਤਲਬ ਵੀ ਤੁਸੀਂ ਨਹੀਂ ਦੱਸਣਾ ਚਾਹੁੰਦੇ।
ਇਰਾਦਾ ਆਪਦਾ। ਹਾਂਜੀ, ਤੁਹਾਡਾ ਕਿਹੜਾ ਪਿੰਡ ਹੈ?
ਆਪਣਾ ਵੈਸੇ ਗੁਰੂਸਰ ਜੋਧਾ ਜੀ।
ਤੇ ਨਾਂ ਕੀ ਹੈ ਜੀ?
ਗੁਰਮੇਜ ਸਿੰਘ ਜੀ।
ਚੰਗੀ ਪਾਰਟੀ ਕਿਹੜੀ ਹੈ?
ਸਾਰੀਆਂ ਚੰਗੀਆਂ ਜੀ, ਕੋਈ ਪਾਰਟੀ ਮਾੜੀ ਜੇ ਸਾਡੇ ਵੱਲ ਤਾਂ ਸਾਰੀਆਂ ਚੰਗੀਆਂ ਨੇ, ਕੋਈ ਵੀ ਨਹੀਂ ਮਾੜੀ।
ਕਿੱਧਰ ਰਹਿ ਕਰਕੇ ਤਾਂ ਨਹੀਂ ਬੈਠੇ?
ਨਹੀਂ ਨਹੀਂ, ਸਾਰੀਆਂ ਚੰਗੀਆਂ ਨੇ, ਮਤਲਬ ਵੀ ਸਾਡੇ ਵੱਲ ਤਾਂ ਸਾਰੀਆਂ ਚੰਗੀਆਂ ਨੇ।
ਨਹੀਂ ਬਾਪ ਨਹੀਂ ਬਾਪੂ ਜੀ, ਬਾਪੂ ਜੀ,
ਬਾਦਲ ਸਾਹਿਬ ਵੀ ਚੰਗਾ ਹੈ, ਕਾਂਗਰਸ ਵੀ ਚੰਗੀ ਹੈ, ਆਮ ਵਾਲੇ ਵੀ ਚੰਗੇ, ਪਾਣੀ ਬੜਾ ਮੰਗਾਇਆ ਉਹਨੇ ਵੋਟਰਾਂ ਦਾ, ਦਿੱਤੀ ਨੇ ਲਾਈਟ ਬਹੁਤ।
ਬਾਪ- ਹਾਂ, ਬਾਪੂ ਜੀ, ਜਿਵੇਂ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਹੁਣ ਚੋਣ ਮੈਦਾਨ ਤੇ ਉਤਰੇ ਆ, ਲੋਕ ਸਭਾ ਦੇ ਇਲੈਕਸ਼ਨ ਬਿਲਕੁਲ ਨੇੜੇ ਆ ਗਏ ਆ, ਇੱਕ ਜੂਨ ਨੂੰ ਵੋਟਾਂ ਪੈਣ ਜਾ ਰਹੀਆਂ ਨੇ। ਵੱਖ-ਵੱਖ ਪਾਰਟੀਆਂ ਨੇ ਆਪਦੇ ਨੁਮਾਇੰਦੇ ਉਮੀਦਵਾਰ ਖੜੇ ਕਰਤੇ ਆ, ਚੋਣ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ। ਕਿਹੜੀ ਪਾਰਟੀ ਤੁਹਾਨੂੰ ਚੰਗੀ ਲੱਗਦੀ ਹੈ? ਕਿਹੜੀ ਪਾਰਟੀ ਨੇ ਤੁਹਾਡੇ ਪਿੰਡ ਦੇ ਕੰਮ ਕੀਤੇ ਆ?
ਸਾਰੀਆਂ ਨੇ ਕੰਮ ਕੀਤੇ ਹੀ, ਕੰਮ ਕਿਹੜੇ ਨੇ ਕਿ ਜਿਹਨਾਂ ਜਿੰਨੇ ਜੋਗੇ ਕੇ ਸਾਰੇ ਹੀ ਕਰੀ ਗਏ ਨੇ।
ਠੀਕ ਆ ਜੀ। ਹਾਂਜੀ, ਤੁਸੀਂ ਦੱਸੋ ਜੀ।
ਠੀਕ ਹੈ ਜੀ।
ਹਾਂਜੀ, ਮੇਰਾ ਪਿੰਡ ਗੁਰੂਸਰ ਜੋਧਾ ਜੀ, ਨਾਮ ਰਿਸ਼ਪਾਲ ਸਿੰਘ ਜੀ।
ਹੂੰ। ਹਾਂਜੀ,
ਸਾਰੀਆਂ ਪਾਰਟੀਆਂ ਚੰਗੀਆਂ ਜੀ, ਵਧੀਆ ਪਾਰਟੀਆਂ, ਜਿਹੜਾ ਕੰਮ ਕਰਦਾ, ਜਿਹੜਾ ਪਾਰਟੀ ਆਉਂਦੀ ਆ ਕੰਮ ਜਿੰਨੇ ਜੋ ਕਰਦੇ ਹੀ ਆ ਜੀ।
ਮੈਨੂੰ ਲੱਗਦਾ ਤੁਸੀਂ ਪਹਿਲਾਂ ਰਾਇ ਤਾਂ ਨਹੀਂ ਕਰ ਲਈ ਸਾਨੂੰ ਵੇਖ ਕੇ।
ਨਹੀਂ ਨਹੀਂ, ਕੋਈ ਨਹੀਂ ਨਹੀਂ ਕੀਤੀ ਜੀ।
ਨਹੀਂ, ਕੰਮ ਕਰਨੇ ਵਿਚਾਰੇ ਜਿਹਨੇ ਵੀ ਆਉਣਾ ਇਹ ਵੀ ਕਰਦੇ।
ਹਾਂ ਹਾਂ, ਠੀਕ ਆ।
ਨਹੀਂ, ਜਿਹੜੇ ਜਿਹੜੇ ਲੋਕ ਪਾਰਟੀਆਂ ਜਿਹਨਾਂ ਤੇ ਵਾਅਦੇ ਕਰਕੇ ਆਉਂਦੀਆਂ ਹੈਗੀਆਂ, ਉਹ ਤੁਹਾਡੇ ਪਿੰਡਾਂ ਦੇ ਵਿੱਚ ਲੋਕ ਵਾਅਦੇ ਪੂਰੇ ਕਰਦੇ ਆ ਪਾਰਟੀਆਂ ਵਾਲੇ ਸਾਰੇ?
ਉਹ ਹੋਈ ਜਾਣਗੇ ਅਜੇ ਦੋ ਸਾਲ ਹੋਏ, ਹੋਰ ਗਾਂਹ ਹੋ ਜਾਣਗੇ ਬਾਅਦ ਅਜੇ ਪੰਜ ਸਾਲ ਤੱਕ ਵੇਖਣਾ ਹੀ ਪੈਣਾ ਕੀ ਕਰਦੇ ਆ ਜੀ।
ਬਾਰੇ ਪੂਰੇ ਬਾਦਲ ਹੀ ਕਰਦੇ, ਦੂਜਾ ਦਾ ਸਤਨਾਮ ਜੀ ਵਾਈ ਤੈਨੂੰ ਪਤਾ।
ਹਾਂ, ਹਾਂ, ਪੁੱਠੇ ਪੁੱਠੇ ਆ ਮਾਮਾ।
ਹਾਂ, ਹੁਣ ਹੁਣ ਥੋੜ੍ਹੀਆਂ ਜਿਹੀਆਂ ਹੁਣ ਥੋੜ੍ਹੀਆਂ ਜਿਹੀਆਂ ਗੱਲਾਂ ਤੁਹਾਡੀਆਂ ਸਾਹਮਣੇ ਆਉਂਦੀਆਂ ਥੋੜ੍ਹੀਆਂ ਜਿਹੀਆਂ।
ਥੋੜੇ ਥੋੜੇ ਬਾਦਲ ਹੀ ਕਰਦੇ ਨੇ, ਦੂਜੇ ਦਾ ਮੈਂ ਸਤਨਾਮ ਹੀ।
ਥੋੜੇ।
ਹਾਂ,
ਹਾਂ, ਥੋੜੇ।
ਤੇ ਵੋਟਾਂ ਵੀ ਇੱਥੇ ਸਾਡੇ ਪਿੰਡ ਚੋਂ ਜ਼ਿਆਦੀਆਂ ਬਾਦਲ ਨੂੰ ਪੈਣੀਆਂ, ਦੂਜਿਆਂ ਨੂੰ ਕੁਛ ਨਹੀਂ ਪੈਣਾ ਆਪਣਾ।
ਹਾਂ, ਫੁੱਟੇ ਆ ਨਾ।
ਤੇ ਬਾਦਲ ਸਾਹਿਬ ਇੱਥੇ ਬ- ਆਪ ਤਾਂ ਹੁਣ ਹੈ ਨੀ ਗੇ, ਆਪ ਤਾਂ ਪਰਲੋਕ ਸੁਧਾਰ ਗਏ ਆ। ਤੇ ਸੁਖਬੀਰ ਜੀ ਤੁਹਾਡੇ ਪਿੰਡ ਆਉਂਦੇ ਇੱਥੇ?
ਉਹਦੀ ਉਹਦੀ ਅਨਸਰ ਹੈਗੀ ਨੇ ਕਾ।
ਹਾਂ, ਤੁਹਾਡੇ ਸੁ- ਸੁਖਬੀਰ ਜੀ ਇੱਥੇ ਆਉਂਦੇ ਆ ਤੁਹਾਡੇ ਪਿੰਡ? ਹਰਸਿਮਰਤ ਕੌਰ ਆਉਂਦੀ ਆ ਤੁਹਾਡੇ ਪਿੰਡ?
ਭਾਵੇਂ ਨਾ ਵੀ ਆਉਣ, ਫੇਰ ਵੀ ਵੋਟਾਂ ਉਹਨੂੰ ਪੈਣਗੀਆਂ ਕੀ।
ਠੀਕ ਹੈ ਜੀ, ਮਿਹਰਬਾਨੀ।
ਠੀਕ ਹੈ ਜੀ।
ਹਾਂਜੀ, ਤੁਸੀਂ ਦੱਸੋ ਨਾਂ ਕੀ ਹੈ ਜੀ?
ਐਤਕੀ ਵੋਟਾਂ ਉਹਨੂੰ ਹੀ ਪੈਣਗੀਆਂ,
ਹਾਂਜੀ, ਸੰਤ ਸਿੰਘ ਜੀ।
ਤੇ ਕਿਹੜੀ ਪਾਰਟੀ ਚੰਗੀ ਹੈ?
ਐਤਕੀ ਪੂਰਾ ਜ਼ੋਰ ਹੈ ਉਹਦਾ।
ਅਸੀਂ ਤਾਂ ਬਾਦਲ ਸਾਹਿਬ ਨੂੰ ਹੀ ਪਾਉਣੇ ਨੇ।
ਬਾਦਲ ਸਾਹਿਬ ਨੇ ਪਾਉਣੇ ਨੇ।
ਹਾਂ, ਪਹਿਲੋਂ ਲੈ ਕੇ ਵਧੀਆ ਕੰਮ ਕਰਕੇ ਸਾਰਾ ਕੁਛ।
ਬਹੁਤ ਕੰਮ ਕੀਤੇ ਬਾਦਲ ਸਾਹਿਬ ਨੇ ਤੁਹਾਡੇ ਪਿੰਡ ਦੇ।
ਹਾਂਜੀ, ਸਾਰੇ ਤੋਂ ਉਹਨੇ ਚ ਪਾਣੀ ਚੋ ਕੇ ਬਣਦੇ ਡੁੱਬੇ ਲੋਕ ਸਾਰੇ ਕੱਢੇ ਉਹਨਾਂ
ਕਿਹੜੇ ਕਿਹੜੇ ਕੰਮ ਕੀਤੇ ਬਾਦਲ ਸਾਹਿਬ ਨੇ ਜੀ?
ਅੱਛਾ,
ਆ ਜਿਹੜੀਆਂ ਗਲੀਆਂ ਸਭ
ਉਧਰੋਂ ਗਲੀਆਂ ਨਾਲੀਆਂ ਦਾ ਉਹ ਸਾਰਾ ਉਹਨਾਂ ਦਾ ਹੀ ਅੱਗੇ ਸੜਕਾਂ
ਤੇ ਤੁਸੀਂ
ਆ ਨਾਲੀਆਂ ਨੂੰ
ਦਾ ਕੰਮ ਹੈ।
ਤੇ ਆਪਦਾ ਕੋਈ ਨਿੱਜੀ ਕੰਮ ਹੀ ਲਿਆ ਉਹਨਾਂ ਤੋਂ?
ਸਾਰੇ ਕੰਮ ਹੀ ਉਹਨਾਂ ਕੀਤੇ ਨੇ।
ਬਥੇਰੇ ਕੰਮ ਵਿਚਾਰਿਆਂ ਦਿੱਤੇ ਨੇ, ਕ- ਆਏ ਸਾਲ ਤੇ ਭਾਵੇਂ ਕੋਈ ਨਾ ਕੋਈ ਆ ਦੇ ਜਾਂਦੇ ਸੀ।
ਹੂੰ, ਠੀਕ ਹੈ,
ਆ ਸਾਰੇ ਸੇਮ ਵਾਲੇ ਵੀ ਉਹਨਾਂ ਕਢਾਏ ਨਹੀਂ ਰਹੇ ਤੇ ਡੁੱਬ ਕੇ ਮਰ ਜਾਣਾ ਹੈ।
ਹਾਂਜੀ। ਹਾਂ, ਨਹੀਂ ਖੇਤ ਤੇ ਉਂਝ ਹੀ ਡੁੱਬੇ।
ਠੀਕ ਹੈ, ਠੀਕ ਹੈ।
ਉਹ ਚੱਲ ਸਕੂਲਿਆ ਕੋ ਬੱਚੇ।
ਬਹੁਤ ਕੰਮ ਕੀਤੇ ਵਿਚਾਰੇ ਬੰਦੇ।
ਹਾਂਜੀ, ਹੁਣ ਤੁਸੀਂ ਦੱਸੋ ਜੀ ਨਾਂ ਆਪਣਾ।
ਠੇਕੇਦਾਰ ਸਾਹਿਬ, ਠੇਕੇਦਾਰ।
ਅਮਰੀਕ ਸਿੰਘ ਜੀ, ਪਿੰਡ ਗੁਰੂਸਰ ਜੋਧਾ ਜੀ।
ਹਾਂ, ਦੱਸੋ ਜੀ। ਹਾਂਜੀ, ਕਿਹੜੀ ਪਾਰਟੀ ਚੰਗੀ ਹੈ?
ਪਾਰਟੀਆਂ ਸਾਰੀਆਂ ਠੀਕ ਨੇ, ਅਕਾਲੀ ਵੀ ਠੀਕ ਨੇ, ਕਾਂਗਰਸ ਵੀ ਠੀਕ ਨੇ।
ਅੱਛਾ ਅੱਛਾ, ਤੇ ਹੁਣ ਵਾਲੇ?
ਹਾਂਜੀ, ਹੁਣ ਵੀ ਠੀਕ ਨੇ। ਅਜੇ ਤੱਕ ਤਾਂ ਕੋਈ ਨਹੀਂ, ਗਾਂਹ ਵੇਖੋ ਹੁਣ ਕੀ ਬਣਦਾ ਜੀ।
ਪਾਰਟੀ ਸਾਡੀ ਸਾਰੀ ਚੰਗੇ ਨੇ,
ਅੱਛਾ,
ਹਾਂਜੀ, ਹਾਂ
ਆਪਾਂ ਕਿਉਂ ਕਹਿਣ ਮਾੜੇ ਆ
ਸਾਰੀਆਂ ਨੂੰ ਚੰਗੀਆਂ ਸਮਝਦੇ ਸੀ।
ਮੈਂ ਕਹਿਣ ਦੇਣਾ ਕੋਈ।
ਹਾਂ ਹਾਂ, ਮਿਹਨਤ ਹੀ ਮਿਲਣੀ, ਉਹ ਜੋ ਕਰਾਂਗੇ ਮਿਲੇਗਾ।
ਪਰ ਇਹਨੇ ਸਾਨੂੰ ਮੂੰਹ ਨਹੀਂ ਵਿਖਾਇਆ ਜੋ
ਉਹੀ ਮੈਂ
ਹਾਂ, ਕੋਈ ਨਹੀਂ ਕੋਈ ਦਿੰਦਾ ਹੁਣ।
ਕੰਮਾਂ ਬਣਾ ਕੇ ਚੱਲ।
ਠੀਕ ਹੈ ਜੀ, ਮਿਹਰਬਾਨੀ ਸਾਰਿਆਂ ਦੀ।
ਠੀਕ ਹੈ ਜੀ, ਮਿਹਰਬਾਨੀ। ਚਲੋ।
ਤੁਹਾਡੇ ਵਾਸਤੇ ਕਿਹੜੀ ਪਾਰਟੀ ਚੰਗੀ, ਕਿਹੜੀ ਕੰਮ ਕਰਦੀ ਹੈ ਪ- ਪਿੰਡ ਦਾ ਜਾਂ ਤੁਹਾਡਾ ਆਪਦਾ?
ਤੇ ਬਾਅਦ ਨੂੰ
ਕਿਹੜੀ ਕੰਮ?
ਪਾਰਟੀ ਹੁਣ ਇਲੈਕਸ਼ਨ ਆ ਗਏ ਨਾ, ਵੋਟਾਂ ਆਈਆਂ, ਕਿਹੜੀ ਪਾਰਟੀ, ਹਾਂ, ਕਿਹੜੀ ਕਿਹੜੀ ਪਾਰਟੀ ਚੰਗੀ ਹੈ?
ਲੋਕ ਸਭਾ ਦੇ ਇਲੈਕਸ਼ਨ ਨੇੜੇ ਆ, ਇੱਕ ਜੂਨ ਨੂੰ ਵੋਟਾਂ ਪੈਣਗੀਆਂ।
ਚੰਗੀ ਤਾਂ ਜੀ ਖੁੱਡ- ਹੁਣ ਬਾਦਲ ਸਾਹਿਬ ਵੀ ਇੱਥੇ ਸਾਡੇ ਚੰਗਾ ਸੀ ਪਹਿਲਾਂ ਉਹਦਾ।
ਹੂੰ।
ਠੀਕ
ਹਾਂ, ਉਹ ਚੰਗਾ ਸੀ।
ਤੇ ਆਮ ਪਾਰਟੀ ਕਿਵੇਂ ਲੱਗਦੀ ਤੁਹਾਨੂੰ ਜੀ?
ਆਮ ਪਾਰਟੀ ਦਾ ਸਾਡਾ ਖਰਾ- ਖਰਾਬਾ ਹੀ ਨਹੀਂ, ਆਮ ਪਾਰਟੀ ਕਾਹਦੀ ਚੰਗੀ।
ਹੂੰ।
ਠੀਕ ਹੈ ਜੀ।
ਹਾਂ, ਕਿੱਥੇ ਕਣਕ ਪੰਜਾਹ ਮਣ ਕਿੱਲਾ ਨਿਕਲੀ, ਉੱਥੇ ਖਰਾਬਾ ਆਇਆ।
ਹਾਂ।
ਨਹੀਂ, ਉਹਨਾਂ ਨੇ ਜਿਹੜੇ ਹੁਣ ਆਪਣੀ ਕਣਕ ਖਰਾਬ ਹੋਈ ਹੈ ਗੜੇਮਾਰੀ ਨਾਲ, ਬਰਸਾਤ ਨਾਲ ਪਿੱਛੇ ਜੀ, ਇਹ ਜੋ ਆਮ ਪਾਰਟੀ ਨੇ ਗਰਦੌਰੀਆਂ ਕਰਾ ਕੇ ਉਹਨਾਂ ਨੂੰ ਕੋਈ ਮੁਆਵਜ਼ੇ ਮਿਲੇ ਆ ਕਿਸਾਨਾਂ ਨੂੰ, ਕੋਈ ਨੂੰ?
ਜੀ ਮੌਕੇ ਤੇ ਗਰਦੌਰੀ ਨਹੀਂ ਕੀਤੀ, ਕਿਹੜੇ ਕਿਤੇ ਨਹੀਂ ਖਰਾਬ ਸੋ ਗੜਾ ਪਿਆ, ਉੱਥੇ ਖਰਾਬਾ ਮਿਲ ਗਿਆ।
ਅੱਛਾ ਜੀ, ਜਿੱਥੇ ਖਰਾਬ ਹੋਇਆ ਉੱਥੇ ਨਹੀਂ ਮਿਲਿਆ।
ਠੀਕ ਹੈ,
ਉੱਥੇ ਨਹੀਂ ਮਿਲਿਆ। ਹਾਂ।
ਠੀਕ ਹੈ ਜੀ।
ਠੀਕ ਹੈ ਜੀ।